ਅੱਜ ਅਸੀਂ ਵਿਚਾਰਾ ਕਰਨ ਲਈ ਇਕੱਠੇ ਹੋਏ ਹਾਂ ਜੋ ਸਾਡੇ ਸਿੱਖ ਕੌਮ ਨਾਲ ਧੱਕਾ ਹੋਇਆ ਹੈ, ਜੋ ਸਾਡੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਹਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਜੋ ਸਾਡੇ ਬੰਦੀ ਸਿੰਘ ਇੰਨੇ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਦਿੱਤੀਆਂ ਨੇ, ਪਰ ਉਹਨਾਂ ਨੂੰ ਹਲੇ ਤੱਕ ਛੱਡਿਆ ਨਹੀਂ ਗਿਆ ਹੈ। ਉਹਨਾਂ ਨੂੰ ਵੀ ਹਲੇ ਇਨਸਾਫ, ਉਹਨਾਂ ਦੇ ਉੱਤੇ ਵੀ ਸਰਕਾਰ ਕੋਈ ਗੱਲ ਨਹੀਂ ਕਰਦੀ ਹੈ, ਕੋਈ ਇਨਸਾਫ ਦੀ ਗੱਲ ਨਹੀਂ ਕਰਦੀ ਹੈ। ਤੇ ਜੋ ਕਿਸਾਨਾਂ ਵੀਰਾਂ ਨਾਲ ਹੋ ਰਿਹਾ ਹੈ, ਜੋ ਪੂਰੇ ਪੰਜਾਬ ਨਾਲ ਹੋ ਰਿਹਾ ਹੈ, ਜੋ ਕਿਸਾਨ ਨਾਲ ਧੱਕਾ ਹੋ ਰਿਹਾ ਹੈ, ਉਹ ਸਾਰੇ ਪੰਜਾਬ ਦੇ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਕਿਉਂਕਿ ਪੰਜਾਬ ਦਾ ਮੇਨ ਆਕੂਪੇਸ਼ਨ, ਮੇਨ ਜਿਹੜਾ ਕੰਮ ਹੈ, ਉਹ ਖੇਤੀ ਹੀ ਹੈ। ਤੇ ਜਿਹੜੀ ਹੁਣ ਜੰਗ ਲੱਗੀ ਹੈ, ਤੇ ਉਸ ਦਾ ਵੀ ਸਾਰਾ ਜ਼ਿਆਦਾ ਨੁਕਸਾਨ ਪੰਜਾਬ ਨੂੰ ਹੋਇਆ ਹੈ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਹੀ ਐਜ਼ ਅ ਬੈਟਲਫੀਲਡ ਯੂਜ਼ ਕੀਤਾ ਗਿਆ ਹੈ, ਜਿਸ ਦੇ ਅਸੀਂ ਬਿਲਕੁਲ ਖਿਲਾਫ ਆ, ਜਿਹੜੇ ਜੰਗ ਦੇ ਬਿਲਕੁਲ ਖਿਲਾਫ ਆ, ਕਿਉਂਕਿ ਜੰਗ ਹਮੇਸ਼ਾ ਡਿਸਟਰਕਸ਼ਨ ਹੀ ਲਿਆਂਦੀ ਹੈਗੀ ਹੈ, ਇਹਨਾਂ ਕਦੀ ਕਿਸ ਦਾ ਚੰਗਾ ਨਹੀਂ ਹੋਇਆ। ਤੇ ਅਸੀਂ ਹੁਣ ਚਾਹੁੰਦੇ ਹਾਂ ਕਿ ਜੰਗ ਨੂੰ, ਮਤਲਬ ਜੰਗ ਦੀ ਬਜਾਏ ਹੋਰ ਤਰੀਕੇ ਵੀ ਹੈਗੇ ਨੇ, ਮਤਲਬ ਜਿਹੜੀਆਂ 26 ਬੰਦੇ ਜਿਹੜੇ ਕਸ਼ਮੀਰ ਚ ਮਾਰੇ ਗਏ ਨੇ, ਉਹਦਾ ਪੂਰੇ ਹਿੰਦੁਸਤਾਨ ਨੂੰ ਦੁੱਖ ਹੈ, ਉਹਦਾ ਮੈਨੂੰ ਵੀ ਬਹੁਤ ਦੁੱਖ ਹੈ, ਪਰ ਇਹਦਾ ਮਤਲਬ ਆਹ ਨਹੀਂ ਹੈ ਕਿ ਜੰਗ ਨਾਲ ਉਹਦਾ ਕੋਈ ਰਾਹ ਕੱਢਿਆ ਜਾਵੇ। ਉਹਦਾ ਰਾਹ ਅਸੀਂ ਗੱਲਬਾਤ ਨਾਲ ਵੀ ਕੱਢ ਸਕਦੇ ਹੈਗੇ ਹਾਂ, ਇੰਸਟੈਡ ਆਫ ਕਿ, ਕਿਉਂਕਿ ਜੰਗ ਦਾ ਸਾਰਾ ਨੁਕਸਾਨ ਆਮ ਆਮ ਜਨਤਾ ਨੂੰ ਹੀ ਹੁੰਦਾ ਹੈ, ਪੰਜਾਬ ਦੇ ਆਮ ਲੋਕਾਂ ਨੂੰ ਹੀ ਨੁਕਸਾਨ ਹੋਇਆ ਹੈ। ਅੱਜ ਅਸੀਂ ਵਿਚਾਰਾ ਕਰਨ ਲਈ ਇਕੱਠੇ ਹੋਏ ਹਾਂ ਜੋ ਸਾਡੇ ਸਿੱਖ ਕੌਮ ਨਾਲ ਧੱਕਾ ਹੋਇਆ ਹੈ, ਜੋ ਸਾਡੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਹਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਜੋ ਸਾਡੇ ਬੰਦੀ ਸਿੰਘ ਇੰਨੇ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਦਿੱਤੀਆਂ ਨੇ, ਪਰ ਉਹਨਾਂ ਨੂੰ ਹਲੇ ਤੱਕ ਛੱਡਿਆ ਨਹੀਂ ਗਿਆ ਹੈ। ਉਹਨਾਂ ਨੂੰ ਵੀ ਹਲੇ ਇਨਸਾਫ, ਉਹਨਾਂ ਦੇ ਉੱਤੇ ਵੀ ਸਰਕਾਰ ਕੋਈ ਗੱਲ ਨਹੀਂ ਕਰਦੀ ਹੈ, ਕੋਈ ਇਨਸਾਫ ਦੀ ਗੱਲ ਨਹੀਂ ਕਰਦੀ ਹੈ। ਤੇ ਜੋ ਕਿਸਾਨਾਂ ਵੀਰਾਂ ਨਾਲ ਹੋ ਰਿਹਾ ਹੈ, ਜੋ ਪੂਰੇ ਪੰਜਾਬ ਨਾਲ ਹੋ ਰਿਹਾ ਹੈ, ਜੋ ਕਿਸਾਨ ਨਾਲ ਧੱਕਾ ਹੋ ਰਿਹਾ ਹੈ, ਉਹ ਸਾਰੇ ਪੰਜਾਬ ਦੇ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਕਿਉਂਕਿ ਪੰਜਾਬ ਦਾ ਮੇਨ ਆਕੂਪੇਸ਼ਨ, ਮੇਨ ਜਿਹੜਾ ਕੰਮ ਹੈ, ਉਹ ਖੇਤੀ ਹੀ ਹੈ। ਤੇ ਜਿਹੜੀ ਹੁਣ ਜੰਗ ਲੱਗੀ ਹੈ, ਤੇ ਉਸ ਦਾ ਵੀ ਸਾਰਾ ਜ਼ਿਆਦਾ ਨੁਕਸਾਨ ਪੰਜਾਬ ਨੂੰ ਹੋਇਆ ਹੈ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਹੀ ਐਜ਼ ਅ ਬੈਟਲਫੀਲਡ ਯੂਜ਼ ਕੀਤਾ ਗਿਆ ਹੈ, ਜਿਸ ਦੇ ਅਸੀਂ ਬਿਲਕੁਲ ਖਿਲਾਫ ਆ, ਜਿਹੜੇ ਜੰਗ ਦੇ ਬਿਲਕੁਲ ਖਿਲਾਫ ਆ, ਕਿਉਂਕਿ ਜੰਗ ਹਮੇਸ਼ਾ ਡਿਸਟਰਕਸ਼ਨ ਹੀ ਲਿਆਂਦੀ ਹੈਗੀ ਹੈ, ਇਹਨਾਂ ਕਦੀ ਕਿਸ ਦਾ ਚੰਗਾ ਨਹੀਂ ਹੋਇਆ। ਤੇ ਤੇ ਅਸੀਂ ਹੁਣ ਚਾਹੁੰਦੇ ਹਾਂ ਕਿ ਜੰਗ ਨੂੰ, ਮਤਲਬ ਜੰਗ ਦੀ ਬਜਾਏ ਹੋਰ ਤਰੀਕੇ ਵੀ ਹੈਗੇ ਨੇ। ਮਤਲਬ ਜਿਹੜਾ 26 ਬੰਦੇ ਜਿਹੜੇ ਕਸ਼ਮੀਰ 'ਚ ਮਾਰੇ ਗਏ ਨੇ, ਉਹਦਾ ਪੂਰੇ ਹਿੰਦੁਸਤਾਨ ਨੂੰ ਦੁੱਖ ਹੈ, ਉਹਦਾ ਮੈਨੂੰ ਵੀ ਬਹੁਤ ਦੁੱਖ ਹੈ। ਪਰ ਇਹਦਾ ਮਤਲਬ ਆਹ ਨਹੀਂ ਹੈ ਕਿ ਜੰਗ ਨਾਲ ਉਹਦਾ ਕੋਈ ਰਾਹ ਕੱਢਿਆ ਜਾਵੇ। ਉਹਦਾ ਰਾਹ ਅਸੀਂ ਗੱਲਬਾਤ ਨਾਲ ਵੀ ਕੱਢ ਸਕਦੇ ਹੈਗੇ ਹਾਂ, ਇੰਸਟੈਡ ਆਫ ਕਿ, ਕਿਉਂਕਿ ਜੰਗ ਦਾ ਸਾਰਾ ਨੁਕਸਾਨ ਆਮ ਆਮ ਜਨਤਾ ਨੂੰ ਹੀ ਹੁੰਦਾ ਹੈ, ਪੰਜਾਬ ਦੇ ਆਮ ਲੋਕਾਂ ਨੂੰ ਹੀ ਨੁਕਸਾਨ ਹੋਇਆ ਹੈ।